ਮੈਂ ਉੱਥੋਂ ਸ਼ੁਰੂ ਕਰ ਲੈਣਾ ਕਿ 2007 ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਂਗ ਜਿਹੜਾ ਹੈ, ਉਹ ਬਾਬਾ ਰਾਮ ਰਹੀਮ ਨੇ ਜਿਹੜਾ ਰਚਿਆ, ਔਰ ਉਹਦੇ ਤੋਂ ਬਾਅਦ 2009 ਦੇ ਵਿੱਚ, 2012 ਦੇ ਵਿੱਚ ਅਕਾਲੀ ਦਲ ਨੇ ਕੈਂਸਲੇਸ਼ਨ ਰਿਪੋਰਟ ਭਰੀ, ਪਰ ਬਿਲਕੁਲ ਨਾ ਰਲ ਕੇ, ਔਰ 2014 ਤੱਕ ਅਸਲੀਅਤ ਇਹ ਹੈ ਅਕਾਲੀ ਦਲ ਦੀ ਕਿ ਉਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ। ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਹੈ, ਉਹਨਾਂ ਨੂੰ ਚੋਰੀ ਕਰ ਲਿਆ ਗਿਆ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ਰਾਮ ਰਹੀਮ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ। ਤੇ ਜੇ ਇਹਨਾਂ ਨੇ 2007 ਦੇ ਵਿੱਚ ਠੀਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਹੀ ਨਾ ਦੇਖਣੇ ਪੈਂਦੇ ਤੇ ਹੋਰ ਕਿਸੇ ਦੀ ਜ਼ਰੂਰਤ ਨਹੀਂ ਸੀ ਹੋਣੀ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿਣਾ ਔਰ ਤੁਹਾਡਾ ਧੰਨਵਾਦ ਵੀ ਕਰਦਾ। ਪਿਛਲੇ ਸੈਸ਼ਨ ਦੌਰਾਨ ਜਦੋਂ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਬਿੱਲ ਲਿਆਂਦਾ ਗਿਆ ਤੇ ਮੈਂ ਉਸ ਬਿੱਲ ਤੇ ਕੁਝ ਖੜਾ ਹੋ ਕੇ ਬੋਲਿਆ, ਔਰ ਜੋ ਮੇਰੇ ਜ਼ਿਹਨ ਚ ਆਇਆ, ਕਿਉਂਕਿ ਸਪੀਕਰ ਸਾਹਿਬ ਨੇ ਇੱਕ ਛੋਟੀ ਅਰਦਾਸ ਕਰਕੇ ਗੱਲ ਸ਼ੁਰੂ ਕੀਤੀ ਵੀ ਆਪਾਂ ਜੇ ਪੰਜਾਬ ਦੇ ਵਿੱਚ ਬੇਅਦਬੀਆਂ ਦੇ ਇਸ਼ੂ ਤੇ ਜਿਹੜਾ ਉਹ ਰਾਜਨੀਤੀ ਨਹੀਂ ਹੋਣੀ ਚਾਹੀਦੀ। ਔਰ ਮੈਂ ਉੱਥੇ ਚਲੋ ਗੱਲ ਕਹਿਤੀ, ਲੇਕਿਨ ਬਾਹਰ ਆਣ ਕੇ ਮੈਨੂੰ ਜਾਂ ਇੱਕ ਦੋ ਦਿਨਾਂ 'ਚ ਇਹ ਮਹਿਸੂਸ ਹੋਇਆ ਵੀ ਪਤਾ ਨਹੀਂ ਮੈਂ ਇਹੋ ਜਿਹੀ ਕਿਹੜੀ ਗੱਲ ਜਿਹੜੀ ਉੱਥੇ ਕਹਿ ਆਇਆ, ਜਿਹਦਾ ਪਤਾ ਨਹੀਂ ਕਿੰਨਾ ਕੁ ਅਕਾਲੀ ਦਲ ਨੇ ਔਰ ਆਮ ਆਦਮੀ ਪਾਰਟੀ ਨੇ ਉਹਦਾ ਕਿੰਨਾ ਕੁ ਸੰਗਿਆਨ ਲਿਆ। ਮੈਂ ਇਹ ਸਾਰਾ ਕੁਝ ਔਨ ਰਿਕਾਰਡ ਹੀ ਆ ਵੈਸੇ, ਕਿਉਂਕਿ ਮੈਂ ਉੱਥੋਂ ਸ਼ੁਰੂ ਕਰ ਲੈਣਾ ਕਿ 2007 ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਸਵਾਂਗ ਜਿਹੜਾ ਹੈ, ਉਹ ਬਾਬਾ ਰਾਮ ਰਹੀਮ ਨੇ ਜਿਹੜਾ ਰਚਿਆ, ਔਰ ਉਹਦੇ ਤੋਂ ਬਾਅਦ 2009 ਦੇ ਵਿੱਚ, 2012 ਦੇ ਵਿੱਚ ਅਕਾਲੀ ਦਲ ਨੇ ਕੈਂਸਲੇਸ਼ਨ ਰਿਪੋਰਟ ਭਰੀ, ਪਰ ਬਿਲਕੁਲ ਨਾ ਰਲ ਕੇ, ਔਰ 2014 ਤੱਕ ਅਸਲੀਅਤ ਇਹ ਹੈ ਅਕਾਲੀ ਦਲ ਦੀ ਕਿ ਉਹਨਾਂ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਤੇ ਉਹਦੇ ਵਿੱਚ ਡੇਰਾ ਮੁਖੀ ਨੂੰ ਜਿਹੜਾ ਉਹ ਡਿਸਚਾਰਜ ਕਰਵਾਤਾ ਉਸ ਕੇਸ ਦੇ ਵਿੱਚੋਂ। ਅਸਲੀ ਬੇਅਦਬੀਆਂ ਦੀ ਜੜ ਜਿਹੜੀ ਆ, ਉਹ ਉੱਥੇ ਹੈ। ਔਰ ਜੇ ਉਸ ਸਮੇਂ ਟ੍ਰਾਇਲ ਹੋਇਆ ਹੁੰਦਾ, ਮੈਨੂੰ ਨਹੀਂ ਪਤਾ ਕੋਰਟਾਂ ਦਾ ਕੀ ਵਿਊ ਹੁੰਦਾ, ਲੇਕਿਨ ਅਲਟੀਮੇਟਲੀ ਉਸ ਡੇਰਾ ਸੌਦਾ ਸਾਧ ਦੀ ਔਰ ਉਹਦੇ ਗਾਂਹ ਜਿਹੜੇ ਪ੍ਰੇਮੀ ਸੀ, ਉਹਨਾਂ ਦੀ ਇਹ ਜੁਰਤ ਨਹੀਂ ਸੀ ਹੋਣੀ ਕਿ ਹਾਂ ਬਈ ਕਿਤੇ ਜਿਹੜਾ ਬੇਅਦਬੀਆਂ ਵਾਲਾ ਮੁੜ ਕੇ ਦੌਰ ਚੱਲਿਆ। ਔਰ ਉਹਦੇ ਤੋਂ ਬਾਅਦ 2015 ਦੇ ਵਿੱਚ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਹੈ, ਉਹਨਾਂ ਨੂੰ ਚੋਰੀ ਕਰ ਲਿਆ ਗਿਆ, ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ਰਾਮ ਰਹੀਮ ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ ਹੀ। ਔਰ ਉਹਦੇ ਤੋਂ ਬਾਅਦ ਪੋਸਟਰ ਵੀ ਲੱਗੇ, ਹੋਰ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਤੇ ਉੱਥੇ ਨੈਰੇਟਿਵ ਕੀ ਸਿਰਜਿਆ ਗਿਆ ਕਿ ਇਹ ਸ਼ਾਇਦ ਸਿੱਖ ਨੌਜਵਾਨਾਂ ਦਾ ਹੀ ਕੰਮ ਹੈ। ਤੇ ਉਹਦੇ ਤੋਂ ਬਾਅਦ ਜਦੋਂ ਧਰਨਾ ਲੱਗਿਆ ਤੇ ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੇ ਸਾਲ ਸਵਾ ਸਾਲ ਸੀ, ਇਹ ਤਾਂ ਇਸ ਗੱਲ ਲਈ ਲੁਕਾਉਂਦੇ ਰਹੇ ਕਿ ਹਾਂ ਬਈ ਇਹਦੇ ਵਿੱਚ ਅਕਾਲੀ ਦਲ ਦਾ ਜਾਂ ਸੁਖਬੀਰ ਸਿੰਘ ਬਾਦਲ ਦਾ ਜਾਂ ਪਰਿਵਾਰ ਦਾ ਜਿਹੜਾ ਉਹ ਕੋਈ ਰੋਲ ਨਹੀਂ ਹੈ। ਤੇ ਜਿਹੜਾ ਨਿਘਾਰ ਇਹਨਾਂ ਨੇ ਲੈ ਕੇ ਆਂਦਾ ਤੇ ਜਿਹੜਾ ਅੱਜ ਤੱਕ ਵੀ ਜਿਹੜਾ ਉਹ ਚੱਲ ਰਿਹਾ, ਤੇ ਜੇ ਇਹਨਾਂ ਨੇ 2007 ਦੇ ਵਿੱਚ ਠੀਕ ਕਾਰਵਾਈ ਕੀਤੀ ਹੁੰਦੀ ਤੇ ਮੈਨੂੰ ਲੱਗਦਾ ਸ਼ਾਇਦ ਪੰਜਾਬ ਨੂੰ ਇਹ ਦਿਨ ਹੀ ਨਾ ਦੇਖਣੇ ਪੈਂਦੇ ਤੇ ਹੋਰ ਕਿਸੇ ਦੀ ਜੁਰਤ ਨਹੀਂ ਸੀ ਹੋਣੀ। ਔਰ ਉਹਦੇ ਤੋਂ ਬਾਅਦ 2017 ਦੇ ਵਿੱਚ, ਮੈਂ ਇਸ ਕਰਕੇ ਸੀਕੁਐਂਸ ਦੇ ਵਿੱਚ ਲਿਆ ਰਿਹਾ ਵੀ ਤਾਂ ਕਿ ਆਪਾਂ ਨੂੰ ਥੋੜਾ ਜਿਹਾ ਯਾਦ ਵੀ ਆ ਜਾਵੇ ਤੇ ਤਾਂ ਕਿ ਮੇਰੇ ਕੋਲੋਂ ਵੀ ਕੋਈ ਇਹੋ ਜਿਹੀ ਗਲਤੀ ਨਾ ਹੋਵੇ। ਤੇ 2017 ਦੇ ਵਿੱਚ ਸਰਕਾਰ ਦੋ ਇਸ਼ੂਜ਼ ਤੇ ਆਈ ਸੀ, ਇੱਕ ਬੇਅਦਬੀਆਂ ਦੇ ਇਸ਼ੂ ਦੇ ਉੱਤੇ ਤੇ ਦੂਸਰਾ ਡਰੱਗਸ ਦੇ ਇਸ਼ੂ ਤੇ। ਔਰ ਮੇਰੇ ਕੈਪਟਨ ਅਮਰਿੰਦਰ ਸਿੰਘ ਨਾਲ ਡਿਫਰੈਂਸਸ ਹੋ ਸਕਦੇ ਆ, ਲੇਕਿਨ ਅਸਲੀ ਗੱਲ ਹੈ ਕਿ ਸ਼ੁਰੂਆਤ ਜਿਹੜੀ ਆ ਉਹਨਾਂ ਨੇ ਬੇਅਦਬੀਆਂ ਦੇ ਕੇਸਸ ਦੇ ਵਿੱਚ ਠੀਕ ਸ਼ੁਰੂਆਤ ਕੀਤੀ ਸੀ। ਜਸਟਿਸ ਰਣਜੀਤ ਸਿੰਘ ਕਮਿਸ਼ਨ ਵੀ ਜਿਹੜਾ ਬਣਾਇਆ ਸੀ, ਔਰ ਇਹਦੇ ਵਿੱਚ ਸਰਕਾਰ ਦੀ ਵੀ ਔਰ ਕਾਂਗਰਸ ਹਾਈ ਕਮਾਂਡ ਦੀ, ਖਾਸ ਕਰਕੇ ਰਾਹੁਲ ਗਾਂਧੀ ਦੀ ਬੜੀ ਕਲੀਅਰ ਕੱਟ ਡਾਇਰੈਕਸ਼ਨ ਸੀ ਵੀ ਇਹਦੇ ਵਿੱਚ ਜਲਦੀ ਇਨਸਾਫ ਮਿਲਣਾ ਚਾਹੀਦਾ। ਔਰ ਤੁਹਾਨੂੰ ਯਾਦ ਹੋਣਾ 2019 ਦੇ ਵਿੱਚ ਇੱਕ ਬਰਗਾੜੀ 'ਚ ਰੈਲੀ ਹੋਈ ਸੀ ਜਿੱਥੇ ਰਾਹੁਲ ਗਾਂਧੀ ਨੇ ਕਿਹਾ ਸੀ ਵੀ ਇਹ ਇਨਸਾਫ ਜਿਹੜਾ ਇਹਦੇ ਦੋਸ਼ੀਆਂ ਨੂੰ ਜਿਹੜਾ ਮਿਲਣਾ ਚਾਹੀਦਾ। ਔਰ ਮੇਰਾ ਖਿਆਲ ਹੈ ਕਿ ਉਹ ਇੱਕ ਵੀਡੀਓ ਛੋਟੀ ਜਿਹੀ ਮੈਂ ਤੁਹਾਨੂੰ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ।
ਜਾਂਦੇ ਜਾਂਦੇ ਉਹ ਵੀ ਬੇਅਦਬੀ ਤੇ ਗੋਲੀकांਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦਾ।
2018 ਦੇ ਵਿੱਚ ਤੁਹਾਨੂੰ ਯਾਦ ਹੋਣਾ ਇੱਕ ਸਪੈਸ਼ਲ ਸੈਸ਼ਨ ਵੀ ਬੁਲਾਇਆ ਸੀ, ਜਿਹਦੇ ਵਿੱਚ ਇੱਕ ਨਵਾਂ ਕਾਨੂੰਨ ਵੀ ਲਿਆਂਦਾ ਸੀ। ਉਹਦੇ ਵਿੱਚ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਈਵਨ ਮਨਪ੍ਰੀਤ ਸਿੰਘ ਬਾਦਲ, ਈਵਨ ਕੁਲਜੀਤ ਸਿੰਘ ਨਾਗਰਾ, ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕੀਤਾ ਸੀ ਵੀ ਇਹ ਬੇਅਦਬੀਆਂ ਦੀ ਸਾਨੂੰ ਜਿਹੜੀ ਆ ਇਹਦਾ ਇਨਸਾਫ ਜਿਹੜਾ ਉਹ ਮਿਲਣਾ ਚਾਹੀਦਾ। ਔਰ ਉਹਦੇ ਤੋਂ ਬਾਅਦ ਵੀ ਔਰ ਉਹਦੇ ਤੋਂ ਪਹਿਲਾਂ ਵੀ ਜਦੋਂ ਵੀ ਸੀਐਲਪੀ ਦੀ ਕਿਤੇ ਮੀਟਿੰਗ ਹੁੰਦੀ ਸੀ, ਈਵਨ ਕਿ ਉਦੋਂ ਦੇ ਸਾਡੇ ਜਿਹੜੇ ਪ੍ਰਧਾਨ ਸੀ ਸੁਨੀਲ ਜਾਖੜ, ਉਹਨਾਂ ਨੇ ਇੱਕ ਮੀਟਿੰਗ ਦੇ ਵਿੱਚ ਆਪਣਾ ਅਸਤੀਫਾ ਤੱਕ ਆਫਰ ਕਰ ਦਿੱਤਾ ਸੀ ਕਿ ਜੇ ਤੁਸੀਂ ਇਹਦੇ ਤੇ ਕੰਮ ਨਹੀਂ ਕਰਨਾ ਤੇ ਫਿਰ ਮੈਂ ਆਪਣਾ ਜਿਹੜਾ ਅਸਤੀਫਾ ਦੇ ਦਿੰਦਾ। ਔਰ ਉਹਦੇ ਵਿੱਚ ਵੀ ਜਦੋਂ ਇਹਨਾਂ ਨੇ 2020 ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਨੇ ਇੱਕ ਪਟੀਸ਼ਨ ਪਾਈ ਸੀ, ਔਰ ਮੈਂ ਉਹਦੇ ਵਿੱਚ ਖਾਸ ਕਰਕੇ ਸੀਐਮ ਸਾਹਿਬ ਨੂੰ ਚਿੱਠੀ ਲਿਖੀ ਸੀ ਵੀ ਇਹ ਜਿਹੜਾ ਕੇਸ ਆ ਇਹ ਬਾਹਰ ਟਰਾਂਸਫਰ, ਔਰ ਜੇ ਕਿਸੇ ਨੂੰ ਉਹਦੀ ਕਾਪੀ ਚਾਹੀਦੀ ਹੋਵੇ ਉਹ ਵੀ ਮੈਂ ਤੁਹਾਨੂੰ ਜਿਹੜੀ ਆ ਉਹ ਦੇ ਦੂੰਗਾ ਆ ਉਹਦੀ ਕਾਪੀ ਵੀ, ਕਿਉਂਕਿ ਮੈਂ ਨਾਰਮਲੀ ਕੀ ਹੁੰਦਾ ਕਿ ਮੈਂ ਲਗਭਗ ਨਾ ਇਹਨੂੰ ਡਾਕੂਮੈਂਟਡ ਕਰ ਲੈਂਦਾ ਹੁੰਦਾ, ਇਸ ਕਰਕੇ ਕਰ ਲੈਂਦਾ ਮੇਰੇ ਆਪਣੇ ਲਈ ਵੀ ਇਹ ਚੰਗੀ ਹੁੰਦੀ ਆ ਵੀ ਤਾਂ ਕਿ ਮੈਂ ਵੀ ਨਾ ਝੂਠ ਬੋਲਾਂ, ਇਹ ਰਿਕਾਰਡ ਦਾ ਹਿੱਸਾ ਬਣ ਜਾਵੇ, ਤਾਂ ਕਿ ਇਹਦੀ ਕੰਸਿਸਟੈਂਸੀ ਵੀ ਜਿਹੜੀ ਉਹ ਬਣੀ ਰਵੇ। ਲੇਕਿਨ ਉਹ ਜਿਹੜਾ ਕੇਸ ਆ ਉਹ ਫਿਰ ਟਰਾਂਸਫਰ ਨਹੀਂ ਹੋਇਆ ਸੀ, ਔਰ ਲੇਟਰ ਔਨ ਉਸ ਕੇਸ ਦੇ ਵਿੱਚ ਹੀ ਜਿਹੜੀ ਆ ਪੰਜਾਬ ਦੇ ਵਿੱਚ ਸਜ਼ਾ ਹੋਈ ਸੀ। ਉਹ ਬਾਅਦ ਵਿੱਚ ਚਲੋ ਉਹਦੀ ਸਟੇ ਹੋ ਗਿਆ ਜਾਂ ਉਹ ਅਲੱਗ ਗੱਲ ਹੈ। ਤੇ ਜਦੋਂ ਜਦੋਂ ਵੀ ਔਰ ਖਾਸ ਕਰਕੇ ਜਦੋਂ ਵਿਧਾਇਕਾਂ ਦਾ ਪ੍ਰੈਸ਼ਰ ਹੁੰਦਾ ਸੀ, ਜਦੋਂ ਸਾਰਾ ਕੁਝ ਹੁੰਦਾ ਸੀ, ਤੇ ਸੀਐਮ ਸਾਹਿਬ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ, ਇਸ ਗੱਲ ਲਈ ਉਹਨਾਂ ਦੇ ਕਈ ਵਾਰੀ ਤਰੇੜੀਆਂ ਵੀ ਆ ਜਾਂਦੀਆਂ ਸੀ ਵੀ ਹੁਣ ਮੈਂ ਕਰਾਂਗੀ। ਤੇ ਹੌਲੀ ਹੌਲੀ ਸਾਨੂੰ ਇਹ ਮਹਿਸੂਸ ਹੋਣ ਲੱਗਿਆ, ਸੱਚੀ ਗੱਲ ਹੈ ਕਿ ਇਹ ਕੈਪਟਨ ਅਮਰਿੰਦਰ ਸਿੰਘ ਸੌਫਟ ਪੈਡਲਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਔਰ ਸੌਫਟ ਪੈਡਲਿੰਗ ਕਿਉਂ ਸ਼ੁਰੂ ਕਰ ਦਿੱਤੀ? ਕਿਉਂਕਿ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ।
ਤੇ ਉਹ ਇਸ ਕਰਕੇ ਉਧਰ ਨੂੰ ਨਹੀਂ ਚੱਲਦੇ ਸੀ ਵੀ ਅਲਟੀਮੇਟਲੀ ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁੱਕਣੀ ਆ, ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਦੋਂ ਪਹਿਲਾਂ ਜੋ ਹੋਇਆ ਉਹ ਕਿਸੇ ਨੂੰ ਵੀ ਭੁੱਲਿਆ ਨਹੀਂ ਹੈ, ਕਿਸੇ ਦੇ ਅੱਖੋਂ ਓਹਲੇ ਨਹੀਂ ਹੈ। ਤੇ ਉਹ ਸਾਰਾ ਕੁਝ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਹੌਲੀ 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 ਕੀਤਾ ਔਰ ਸਬਸੀਕੁਐਂਟਲੀ ਉਹਦਾ ਰਿਜ਼ਲਟ ਕੀ ਨਿਕਲਿਆ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦੇ ਅਹੁਦੇ ਤੋਂ ਅਸੀਂ ਲੱਤ ਲਾ ਕੇ ਲਾਹਿਆ। ਉਹਦੇ ਵਿੱਚ ਬਹੁਤ ਬੰਦਿਆਂ ਦਾ ਰੋਲ ਹੈ, ਕਿਉਂਕਿ ਕਈ ਕਹਿੰਦੇ ਆ ਕਿ ਹਾਂ ਬਈ ਇਹ ਪਤਾ ਨਹੀਂ ਕਿਹੜਾ ਧੜਾ ਸੀ। ਮੈਂ ਤਾਂ ਉੱਥੇ ਇੱਕ ਗੱਲ ਕਹਿ ਦਿੱਤੀ ਕਿ ਅਲਟੀਮੇਟਲੀ ਤਾਂ ਚੀਫ ਮਿਨਿਸਟਰ ਹੁੰਦਾ, ਕਿਉਂਕਿ ਚੀਫ ਮਿਨਿਸਟਰ ਹੋਮ ਮਿਨਿਸਟਰ ਵੀ ਹੁੰਦਾ। ਔਰ ਉਹਦੇ ਤੋਂ ਬਾਅਦ ਜਿਹੜੀ 100 ਦਿਨ ਦੀ ਸਰਕਾਰ ਸੀ, ਜਿਹੜੀ ਚੰਨੀ ਦੀ ਸਰਕਾਰ ਸੀ, ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੀ ਔਨ ਰਿਕਾਰਡ ਜਿਹੜੀ ਸਟੇਟਮੈਂਟ ਆ ਕਿ ਜਿਹੜੀ ਖਾਸ ਕਰਕੇ ਜਿਹੜੀ ਜਿਹੜਾ ਦੂਸਰਾ ਸੀਗਾ ਮੌੜ ਬਲਾਸਟ, ਇਹਦੀ ਜਿਹੜੀ ਜਾਂਚ ਆ ਉਹ ਕੈਪਟਨ ਅਮਰਿੰਦਰ ਸਿੰਘ ਨੇ ਰੋਕੀ ਸੀ। ਹੁਣ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਦੱਸ ਸਕਦੇ ਆ ਵੀ ਉਹ ਕਿਹਦੇ ਕਹੇ ਤੇ ਰੋਕੀ ਸੀ, ਉਹ ਕੌਣ ਸੀ ਉਹਦੇ ਪਿਛਲੇ ਪਾਸੇ। ਇਹ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਔਨ ਰਿਕਾਰਡ ਇਹ ਗੱਲ ਕਹੀ ਆ ਔਰ ਉਹ ਹੋਰ ਵੀ ਕੁਝ ਦੱਸ ਸਕਦੇ ਆ, ਮੈਂ ਨਹੀਂ ਕਹਿੰਦਾ ਵੀ, ਕਿਉਂਕਿ ਉਹ ਵੀ ਇੱਕ ਮਿਨਿਸਟਰ ਇਹੋ ਜਿਹਾ ਸੀ ਵੀ ਜਿਹੜਾ ਹਮੇਸ਼ਾ ਬੇਅਦਬੀਆਂ ਦੇ ਉੱਤੇ ਆਪਣੀ ਗੱਲ ਜਿਹੜੀ ਉਹ ਰੱਖਦੇ ਸੀ। ਤੇ 100 ਦਿਨਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਜਿਹੜੀ ਐਸਆਈਟੀ ਨਵੰਬਰ 2021 ਦੇ ਵਿੱਚ ਤੇ ਦਸੰਬਰ ਦੇ ਵਿੱਚ ਸੁਨਾਰੀਆ ਜੇਲ੍ਹ ਵੀ ਪਹੁੰਚੀ ਬਾਬਾ ਰਾਮ ਰਹੀਮ ਨੂੰ ਇਨਵੈਸਟੀਗੇਟ ਕਰਨ ਲਈ, ਔਰ ਉਹਦੇ ਤੋਂ ਬਾਅਦ ਸਪਲੀਮੈਂਟ ਚਲਾਨ ਵੀ ਜਿਹੜਾ ਜਨਵਰੀ ਪੇਸ਼ ਕੀਤਾ ਤੇ 2 ਮਾਰਚ ਨੂੰ ਜਿਹੜੀ ਆ ਉਹ 100 ਦਿਨ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕੀਤੀ ਕਿ ਹਾਂ ਬਈ ਇਹਦੇ ਵਿੱਚ ਅਲਟੀਮੇਟਲੀ ਨਤੀਜਾ ਤੇ ਇਹ ਰਿਕਾਰਡ ਦਾ ਹਿੱਸਾ ਹੈ, ਕੋਈ ਇਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ ਵੀ ਜਿਹੜੀ ਰਿਕਾਰਡ ਦਾ ਹਿੱਸਾ ਨਾ ਹੋਵੇ। ਤੇ ਉਹਦੇ ਤੋਂ ਅੱਗੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਗਈ ਤੇ ਜਿਹੜੀ 2022 ਮਈ ਦੇ ਵਿੱਚ ਉਹਨਾਂ ਨੂੰ ਫਾਈਲ ਜਿਹੜੀ ਆ, ਇਹ ਤੁਸੀਂ ਵੀ ਚੈੱਕ ਕਰ ਸਕਦੇ ਹੋ, 2022 ਮਈ ਦੇ ਵਿੱਚ ਉਹਨਾਂ ਨੂੰ ਇਹ ਫਾਈਲ ਮਿਲੀ ਆ ਵੀ ਜਿਹਦੇ ਤੇ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਬਾਬਾ ਰਾਮ ਰਹੀਮ ਦੇ ਖਿਲਾਫ ਉਹਨਾਂ ਨੇ ਮੰਗੀ ਆ। ਤੇ ਨਵੰਬਰ ਦਸੰਬਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮਿਲਦੇ ਆ। ਉਹਦੇ ਤੋਂ ਬਾਅਦ 2.25 ਸਾਲ ਤੱਕ ਕਿਸੇ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ, ਕਿਸੇ ਨੇ ਵੀ। ਮੈਂ ਲਗਭਗ ਹਰ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਸਵਾਲ ਕੀਤਾ, ਲੇਕਿਨ ਮੋਹਰਿਓਂ ਕਿਸੇ ਦਾ ਕੋਈ ਜਵਾਬ ਨਹੀਂ ਆਇਆ। ਲੇਕਿਨ ਪਿਛਲੇ ਨਵੰਬਰ ਦੇ ਵਿੱਚ ਜਿਹੜਾ ਨਵੰਬਰ ਦਸੰਬਰ ਦੇ ਵਿੱਚ ਸੈਸ਼ਨ ਹੋਇਆ, ਉਦੋਂ ਸੀਐਮ ਸਾਹਿਬ ਨੇ ਉੱਠ ਕੇ ਕਿਹਾ ਵੀ ਹਾਂ ਬਈ ਇਹ ਜਿਹੜੀ ਅਸੀਂ ਸੈਂਕਸ਼ਨ ਦੇ ਦਿੱਤੀ ਆ, ਪਰ ਅੱਜ ਉਹਦੇ ਤੋਂ ਵੀ 7-8 ਮਹੀਨੇ ਬਾਅਦ ਮੈਨੂੰ ਨਹੀਂ ਲੱਗਦਾ ਕਿਤੇ ਇਨਵੈਸਟੀਗੇਸ਼ਨ ਤੁਰੀ ਹੋਵੇ, ਮੈਨੂੰ ਨਹੀਂ ਲੱਗਦਾ ਕਿਤੇ ਵੀ ਕੁਝ ਹੋਇਆ। ਅੱਛਾ, ਉਹਦੇ ਤੋਂ ਹੋਇਆ ਕੀ ਆ? ਰਾਦਰ ਕਿ ਅਸੀਂ ਜੋ ਕੀਤਾ ਸੀ ਉਹ ਸਾਰਾ ਉਲਟਾ ਹੋਇਆ। ਪੰਜਾਬ ਚੋਂ ਕੇਸ ਬਾਹਰ ਟਰਾਂਸਫਰ ਹੋਏ ਔਰ ਉਹਦੇ ਨਾਲ ਨਾਲ ਮੁਕੱਦਮਾ ਚਲਾਉਣ ਦੀ ਪ੍ਰਵਾਨਗੀ ਵੀ ਰੁਕੀ ਤੇ ਅੱਗੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਤੇ ਇੱਕ ਆ ਹੁਣ ਜਿਹੜਾ ਬਿੱਲ ਜਿਹੜਾ ਲਿਆਂਦਾ, ਉਹ ਬਿੱਲ ਜਿਹੜਾ ਉਹ ਬਿਲਕੁਲ ਅੱਖਾਂ 'ਚ ਘੱਟਾ ਪਾਉਣ ਵਾਲਾ, ਇਹਦੇ ਵਿੱਚ ਰੈਟਰੋਸਪੈਕਟਿਵ ਇਫੈਕਟ ਤਾਂ ਹੋ ਨਹੀਂ ਸਕਦਾ। ਅਸੀਂ ਤਾਂ ਉਹਨਾਂ ਬੇਅਦਬੀਆਂ ਦਾ ਇਨਸਾਫ ਜਿਹੜਾ ਮੰਗਦੇ ਆ, ਔਰ ਲੇਕਿਨ ਇਹਨਾਂ ਦੇ ਜਿਹੜੇ ਹੁਣ ਮਿਨਿਸਟਰਸ ਆ, ਜਿਹੜੇ ਅਮਨ ਅਰੋੜਾ ਜੀ ਪ੍ਰਧਾਨ ਸਾਹਿਬ ਵੀ ਆ, ਇਹਨਾਂ ਦੀ ਇੱਕ ਸਟੇਟਮੈਂਟ ਮੈਂ ਤੁਹਾਡੇ ਨਾਲ ਸਾਂਝੀ ਕਰਨਾ। ਇੱਕ ਸਟੇਟਮੈਂਟ ਇਹਨਾਂ ਦੀ ਅਰੋੜਾ ਸਾਹਿਬ ਦੀ ਜਰਾ ਸਾਂਝੀ ਕਰਿਓ ਮਾੜੀ ਜੀ।
3 ਮਹੀਨਿਆਂ ਦੇ ਵਿੱਚ ਵਿੱਚ ਚਾਹੇ ਉਸੇ ਸਿੱਖ ਨੂੰ ਔਰ ਚਾਹੇ ਹੋਰ ਜੋ ਜੋ ਮੈਟਰ ਜਿਸ ਤਰ੍ਹਾਂ ਠੀਕ ਸਮਝਦੇ ਨੇ, 3 ਮਹੀਨਿਆਂ ਦੇ ਵਿੱਚ ਵਿੱਚ ਇਸ ਨੂੰ ਖਤਮ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਵੋਟਾਂ ਦੀ ਪੋਲਰਾਈਜੇਸ਼ਨ ਵਾਸਤੇ ਮੈਂ ਸਿੱਧੂ ਸਾਹਿਬ ਦੀ ਗੱਲ ਨਾਲ ਸਹਿਮਤ।